ਪੈਟਰੋਲ ਪੰਪ ਤੋਂ ਅਕਸਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਲੋਕ ਗੱਡੀਆਂ ਵਿੱਚ ਤੇਲ ਪਵਾ ਕੇ ਰਫੂ ਚੱਕਰ ਹੋ ਜਾਂਦੇ ਨੇ, ਪਰ ਜੋ ਇਹ ਤਸਵੀਰ ਸਾਹਮਣੇ ਆਈ ਆ, ਇਸ ਨੇ ਤਾਂ ਰੌਂਗਟੇ ਹੀ ਖੜੇ ਕਰਕੇ ਰੱਖ ਦਿੱਤੇ ਨੇ। ਇੱਕ ਪਾਸੇ ਤਾਂ ਮਾਪਿਆਂ ਦੇ ਲਾਡਲੇ ਪੁੱਤ ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਨੇ, ਪਰ ਉਹਨਾਂ ਗੱਡੀਆਂ ਨੂੰ ਚਲਾਉਣ ਵਾਸਤੇ ਜੋ ਤੇਲ ਹੈ ਉਹ ਲੱਗਦਾ ਪਵਾਉਣ ਦੇ ਲਾਇਕ ਨਹੀਂ ਹਨ। ਤਾਂ ਅਜਿਹੀ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਾਲੀ Thar 'ਚ ਸਵਾਰ ਹੋ ਕੇ ਦੋ ਨੌਜਵਾਨ ਆਂਦੇ ਆ ਤੇ ਆਰਾਮ ਨਾਲ ਪੰਪ ਤੇ ਤੇਲ ਪਵਾਉਂਦੇ ਆ ਤੇ ਤਿੰਨ ਹਜ਼ਾਰ ਤੋਂ ਉੱਪਰ ਦਾ ਰੁਪਏ ਦਾ ਤੇਲ ਹੈ ਜਿਹੜਾ ਪਵਾਇਆ ਜਾਂਦਾ, ਗੱਡੀ ਦੀ ਟੈਂਕੀ ਫੁੱਲ ਕਰਵਾਈ ਜਾਂਦੀ ਆ, ਪਰ ਜਿਵੇਂ ਹੀ ਪੈਸੇ ਦੇਣ ਦੀ ਵਾਰੀ ਆਉਂਦੀ ਆ ਤਾਂ ਉਹੀ ਨੁਕਤਾਚੀਨੀ ਕਰਨ ਲੱਗਦੇ ਆ ਦੋਵੇਂ ਲੜਕੇ। ਅਤੇ ਜਿਵੇਂ ਹੀ ਪੈਟਰੋਲ ਪੰਪ ਦਾ ਕਰਿੰਦਾ ਉਹਨਾਂ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਪੈਸੇ ਦਿਓ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਕੈਨਰ ਦਿਓ ਕਿ ਅਸੀਂ ਸਕੈਨ ਕਰਦੇ ਹਾਂ, ਸਕੈਨ ਕਰਕੇ ਪੇਮੈਂਟ ਕਰ ਦਿੰਦੇ ਹਾਂ। ਤਾਂ ਸਕੈਨਰ ਤੇ ਪੇਮੈਂਟ ਜਦੋਂ ਨਹੀਂ ਹੁੰਦੀ ਤਾਂ ਕਰਿੰਦਾ ਕਹਿੰਦਾ ਹੈ ਕਿ ਪੇਮੈਂਟ ਤਾਂ ਨਹੀਂ ਹੁੰਦੀ, ਪਰ ਉਸ ਤੋਂ ਅੱਗੇ ਜੋ ਉਹਨਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਸਾਰਿਆਂ ਦੇ ਰੌਂਗਟੇ ਖੜੇ ਕਰਕੇ ਰੱਖ ਦਿੱਤੇ ਆ। ਤਾਂ ਦੱਸ ਦਈਏ ਕਿ ਜਿਵੇਂ ਹੀ ਕਰਿੰਦੇ ਵੱਲੋਂ ਉਹਨਾਂ ਨਾਲ ਗੱਲਬਾਤ ਕਰ ਰਹੀ ਹੁੰਦੀ ਹੈ ਤਾਂ ਨਾਲ ਦੀ ਨਾਲ ਉਹਨਾਂ ਵੱਲੋਂ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਕਤ ਪੈਟਰੋਲ ਪੰਪ ਦੇ ਕਰਿੰਦੇ ਨੂੰ ਗੱਡੀ ਦੇ ਟਾਕੀ ਵਿੱਚ ਹੀ ਜਿਹੜੇ ਆ ਲਟਕਾ ਕੇ ਲੈ ਜਾਂਦੇ ਆ। ਤਾਂ ਕਾਫੀ ਦੂਰੀ ਤੱਕ ਲਿਜਾਇਆ ਜਾਂਦਾ ਤੇ ਅੱਗੇ ਜਾ ਕੇ ਸਿੱਧਾ ਕਹਿ ਦਿੰਦੇ ਆ ਕਿ ਜਾਂ ਤਾਂ ਫਿਰ ਗੱਡੀ ਛੱਡ ਦੇ ਜਾਂ ਫਿਰ ਗੋਲੀ ਮਾਰ ਦਾਂਗੇ। ਤਾਂ ਇੱਥੋਂ ਤੱਕ ਜਿਹੜਾ ਵੱਡਾ ਜਿਹੜਾ ਇਹ ਚੇਤਾਵਨੀ ਦਿੱਤੀ ਜਾਂਦੀ ਹੈ, ਤਾਂ ਵੱਡੀ ਚੇਤਾਵਨੀ ਦਿੰਦੇ ਆ ਜਿਹੜਾ ਇਹ ਨੌਜਵਾਨਾਂ ਵੱਲੋਂ ਵੱਡੀ ਖੌਫਨਾਕ ਜਿਹੜੀ ਆ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਰਫੂ ਚੱਕਰ ਹੋਏ ਨੇ। ਤਾਂ ਕਾਲੀ Thar ਤੁਸੀਂ ਦੇਖ ਸਕਦੇ ਹੋ ਕਿ ਆਰਾਮ ਨਾਲ ਪੰਪ ਤੇ ਤੇਲ ਪਵਾਇਆ ਜਾ ਰਿਹਾ ਹੈ ਤੇ ਬਾਅਦ ਵਿੱਚ ਰਫੂ ਚੱਕਰ ਹੋ ਜਾਂਦੇ ਨੇ ਤੇਲ ਪਵਾ ਕੇ ਦੋ ਨੌਜਵਾਨ। ਤੇ ਇਸ ਸੰਬੰਧੀ ਕਰਿੰਦੇ ਨੇ ਜਿਹੜੇ ਆ ਗੱਲਬਾਤ ਵੀ ਦੱਸੀ ਆ ਕਿ ਕਿਸ ਤਰੀਕੇ ਨਾਲ ਉਸ ਨੇ ਇਸ ਸਾਰੀ ਘਟਨਾ ਦਾ ਸਾਹਮਣਾ ਕੀਤਾ ਹੈ। ਤਾਂ ਪੈਟਰੋਲ ਪੰਪ ਦੇ ਇਸ ਕਰਿੰਦੇ ਨੂੰ ਜਿੱਥੇ ਸ਼ਾਬਾਸ਼ ਵੀ ਦਿੱਤੀ ਜਾ ਰਹੀ ਹੈ ਕਿ ਉਸ ਨੇ ਆਪਣੀ ਜਾਨ ਵੀ ਦਾਅ ਤੇ ਲਗਾ ਦਿੱਤੀ, ਪਰ ਉਹਨਾਂ ਨੂੰ ਜਿਹੜਾ ਹੁਣ ਲੱਭਣ ਦੇ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਹਰਿਆਣਾ ਦੇ ਸ਼ਾਹਬਾਦ ਤੋਂ ਇਹ ਪੈਟਰੋਲ ਪੰਪ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੈਟਰੋਲ ਪੰਪ ਤੇ ਕਰਿੰਦੇ ਨਾਲ ਐਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਇਸ ਮੌਕੇ ਜਦੋਂ ਗੱਡੀ ਨੂੰ ਫਰਾਰ ਕੀਤਾ ਜਾ ਰਿਹਾ ਸੀ ਤਾਂ ਕਰਿੰਦੇ ਨੂੰ ਮੌਕੇ ਤੇ ਹੀ ਜਿਹੜਾ ਟਾਕੀ ਵਿੱਚ ਲਮਕਾ ਲਿਆ ਜਾਂਦਾ, ਟਾਕੀ ਤੇ ਹੀ ਲਟਕਾ ਕੇ ਕਾਫੀ ਦੂਰ ਤੱਕ ਲਿਜਾਇਆ ਜਾਂਦਾ ਹੈ ਅਤੇ ਕਰਿੰਦਾ ਆਪਣੇ ਪੈਸੇ ਜਿਹੜਾ ਮੰਗਦਾ ਰਹਿੰਦਾ ਤੇ ਅੱਗੇ ਜਾ ਕੇ ਸਿੱਧਾ ਕਿਹਾ ਜਾਂਦਾ ਹੈ ਕਿ ਜਾਂ ਤਾਂ ਫਿਰ ਗੱਡੀ ਤੋਂ ਹੇਠਾਂ ਹੋ ਜਾ ਜਾਂ ਫਿਰ ਗੋਲੀ ਮਾਰ ਦਾਂਗੇ। ਤਾਂ ਇੱਥੋਂ ਤੱਕ ਜਿਹੜੇ ਆ ਇਹ ਲੜਕਿਆਂ ਵੱਲੋਂ ਜਿਹੜੇ ਆ ਵੱਡਾ ਕਦਮ ਚੁੱਕਿਆ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਆ ਮਹਿੰਗੀਆਂ ਕਾਰਾਂ ਰੱਖਦੇ ਆ ਤੇ ਆਪਣੇ ਦਮ ਤੇ ਉਹਨਾਂ ਕਾਰਾਂ ਨੂੰ ਚਲਾਉਣ ਦਾ ਜਿਹੜੇ ਆ ਖਰਚਾ ਵੀ ਚੁੱਕਦੇ ਆ, ਪਰ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਆ ਮਹਿੰਗੀਆਂ ਕਾਰਾਂ ਤਾਂ ਰੱਖਣ ਦਾ ਸ਼ੌਕੀਨ ਰੱਖਦੇ ਆ, ਪਰ ਕਿਤੇ ਨਾ ਕਿਤੇ ਤੇਲ ਆ ਜਿਹੜਾ ਫ੍ਰੀ ਦਾ ਭਾਲਦੇ ਨੇ। ਤਾਂ ਪੈਟਰੋਲ ਪੰਪ ਦੇ ਸੀਸੀਟੀਵੀ ਫੁਟੇਜ 'ਚ ਵੱਡੇ ਖੁਲਾਸੇ ਹੋਏ ਨੇ। ਤਾਂ ਸ਼ਾਹਬਾਦ ਦੇ ਹਰਿਆਣਾ ਦੇ ਸ਼ਾਹਬਾਦ ਦੀ ਵੀਡੀਓ ਆ, ਜਿੱਥੇ ਕਿ ਪੈਟਰੋਲ ਪੰਪ ਦੇ ਕਰਿੰਦੇ ਨਾਲ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਮੌਕੇ ਤੇ ਇਸ ਵਿਅਕਤੀ ਦੀ ਹਾਲਾਂਕਿ ਜਾਨ ਜਿਹੜੀ ਉਹ ਜ਼ਰੂਰ ਬਚੀ ਆ, ਪਰ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਰੌਂਗਟੇ ਖੜੇ ਕਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਪੈਟਰੋਲ ਪੰਪ ਤੇ ਦੋ ਜਿਹੜੇ ਆ ਲੜਕੇ ਆਂਦੇ ਆ ਥਾਰ ਗੱਡੀ ਲੈ ਕੇ, ਕਾਲੀ ਥਾਰ 'ਚ ਸਵਾਰ ਹੋ ਕੇ, ਅਤੇ ਤਾਂ ਆਰਾਮ ਨਾਲ ਤੇਲ ਪਵਾਉਂਦੇ ਆ ਤੇ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਆ ਤਾਂ ਉਹੀ ਆਮ ਜਿਹੜੇ ਕਈ ਲਟੇਰਿਆਂ ਵੱਲੋਂ ਜਿਹੜੇ ਆ ਭੱਜ ਦੌੜ ਕਰਨ ਦੀ ਕੋਸ਼ਿਸ਼ ਹੁੰਦੀ ਆ, ਤਾਂ ਉਸੇ ਤਰੀਕੇ ਨਾਲ ਮੌਕੇ ਤੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਕਿ ਕਰਿੰਦੇ ਵੱਲੋਂ ਉਕਤ ਲੜਕੇ ਦਾ ਹੱਥ ਫੜ ਲਿਆ ਜਾਂਦਾ ਹੈ ਤੇ ਕਾਫੀ ਦੂਰ ਤੱਕ ਗੱਡੀ ਦੀ ਟਾਕੀ ਤੇ ਹੀ ਲਮਕਿਆ ਰਹਿੰਦਾ ਪੈਟਰੋਲ ਪੰਪ ਦਾ ਕਰਿੰਦਾ, ਜਿਸ ਨੂੰ ਕਿ ਸ਼ਾਬਾਸ਼ੀ ਵੀ ਕਹਿ ਦਿੱਤੀ ਜਾ ਰਹੀ ਹੈ। ਹਾਲਾਂਕਿ ਜਾਨ ਦਾ ਤੇ ਉਸਨੇ ਆਪਣੀ ਜ਼ਰੂਰ ਲਾ ਦਿੱਤੀ, ਪਰ ਕਿਤੇ ਨਾ ਕਿਤੇ ਕਾਲੀ ਥਾਰ ਦੇ ਜਿਹੜੇ ਲੜਕੇ ਕਾਲੀ ਥਾਰ 'ਚ ਆਏ ਸੀ ਉਹਨਾਂ ਦੇ ਪੋਲ ਜ਼ਰੂਰ ਖੋਲ ਕੇ ਰੱਖ ਦਿੱਤੀ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਹਰਿਆਣਾ ਦੇ ਸ਼ਾਹਬਾਦ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਕਿ ਇੱਕ ਪੈਟਰੋਲ ਪੰਪ ਦੇ ਕਰਿੰਦੇ ਨਾਲ ਵੱਡੀ ਘਟਨਾ ਵਾਪਰਨ ਵਾਪਰੀ ਹੈ ਅਤੇ ਮੌਕੇ ਤੇ ਜਿਹੜੇ ਆ ਗੱਡੀ ਵਿੱਚ ਤੇਲ ਪਵਾ ਕੇ ਫਰਾਰ ਹੋਏ ਨੇ ਦੋ ਜਿਹੜੇ ਆ ਲੜਕੇ ਆ, ਤੇ ਉਹਨਾਂ ਦੀ ਭਾਲ ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ, ਪਰ ਕਿਤੇ ਨਾ ਕਿਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ। ਪਰ ਉਧਰ ਪੈਟਰੋਲ ਪੰਪ ਦੇ ਕਰਿੰਦੇ ਵੱਲੋਂ ਸਾਰੀਆਂ ਜਿਹੜੀਆਂ ਪੋਲਾਂ ਖੋਲ ਕੇ ਰੱਖ ਦਿੱਤੀਆਂ ਕਾਲੀ ਥਾਰ ਦੇ ਸਵਾਰ ਹੋ ਕੇ ਆਏ ਨੌਜਵਾਨਾਂ ਦੀਆਂ।